ਅਲਬਾਨੀਆ ਪੂਰੀ ਦੁਨੀਆ ਦਾ ਪਹਿਲਾ ਇਹੋ ਜਿਹਾ ਕੰਟਰੀ ਬਣ ਗਿਆ ਜਿਹਨੇ ਆਪਣਾ ਇੱਕ ਮਿਨਿਸਟਰ ਬਣਾਇਆ ਵਾ A I ਨੂੰ, ਆਰਟੀਫੀਸ਼ੀਅਲ ਇੰਟੈਲੀਜੈਂਸ। ਤੇ ਸ਼ਾਇਦ ਹੁਣ ਉਹ ਦਿਨ ਦੂਰ ਨਹੀਂ ਹੈਗਾ, ਭਵਿੱਖ ਦੇ ਵਿੱਚ ਕਿਤੇ ਨੇੜੇ ਹੋ, ਜਦੋਂ ਐਮਐਲਏ ਸਾਹਿਬ, ਜਿਹਨੂੰ ਆਪਾਂ ਨਾਲ ਇੱਕ ਸਾਹਿਬ ਜ਼ਰੂਰ ਲਾਉਣਾ ਪੈਂਦਾ, ਉਹਦੇ ਘਰੇ ਮਿਲਣ ਜਾਣ ਦੇ ਲਈ ਪਹਿਲਾਂ ਹੱਥ ਜੋੜ ਕੇ ਖੜਨਾ ਪੈਂਦਾ, ਸੌ ਸੌ ਸਿਫਾਰਸ਼ਾਂ ਕਰਨੀਆਂ ਪੈਂਦੀਆਂ ਨੇ। ਇਹ ਹੁਣ ਗੱਲ ਵੱਖਰੀ ਆ ਵੀ ਇਸ A I ਵਾਲੇ ਮਿਨਿਸਟਰ ਨੂੰ ਮਿਲਣ ਦੇ ਲਈ ਕੀ ਕਰਨਾ ਪਊਗਾ, ਪਰ ਪਹਿਲਾਂ ਆਪਾਂ ਜਾਣ ਲੈਂਦੇ ਆ ਅਲਬਾਨੀਆ ਦੇ ਇਸ ਨਵੇਂ ਬਣੇ ਹੋਏ A I ਦੇ ਮਿਨਿਸਟਰ ਬਾਰੇ। ਪਬਲਿਕ ਪ੍ਰੋਕਿਉਰਮੈਂਟ ਦਾ ਇਹਨੂੰ ਮਿਨਿਸਟਰ ਬਣਾਇਆ ਗਿਆ, ਮਤਲਬ ਕਿ ਜਿੰਨੇ ਵੀ ਸਰਕਾਰੀ ਡਾਕੂਮੈਂਟਸ ਹੁੰਦੇ ਆ, ਜਿਹੜੇ ਲੋਕਾਂ ਦੇ ਇਕੱਠੇ ਕਰਨੇ ਆ ਜਾਂ ਉਹਨਾਂ ਨੂੰ ਬਣਾਉਣਾ ਵਾ, ਇਸ ਚੀਜ਼ ਦਾ ਮਿਨਿਸਟਰ ਹੈ ਅਲਬਾਨੀਆ ਦਾ ਇਹ ਨਵਾਂ ਆਰਟੀਫੀਸ਼ੀਅਲ ਇੰਟੈਲੀਜੈਂਸੀ ਦੇ ਨਾਲ ਬਣਿਆ ਹੋਇਆ ਸੌਫਟਵੇਅਰ, ਤੇ ਇਹਨੂੰ ਨਾਮ ਦਿੱਤਾ ਗਿਆ ਵਾ ਦਾਇਲਾ। ਇੱਕ ਚੀਜ਼ ਦੇ ਵਿੱਚ ਅਲਬਾਨੀਆ ਵੀ ਬਿਲਕੁਲ ਇੰਡੀਆ ਵਰਗਾ ਕੰਟਰੀ ਆ, ਤੇ ਉਹ ਚੀਜ਼ ਹੈਗੀ ਆ ਰਿਸ਼ਵਤਖੋਰੀ, ਭ੍ਰਿਸ਼ਟਾਚਾਰ, ਕਰਪਸ਼ਨ। ਅਲਬਾਨੀਆ ਦੇ ਵਿੱਚ ਵੀ ਬਹੁਤ ਜ਼ਿਆਦਾ ਰਿਸ਼ਵਤਖੋਰੀ ਆ। ਹੁਣ ਕਿਉਂਕਿ ਕਰਪਸ਼ਨ ਇਨਸਾਨ ਦੀ ਆਪਣੀ ਜਿਹੜੀ ਫਿਤਰਤ ਹੁੰਦੀ ਆ, ਹੋਰ ਜ਼ਿਆਦਾ ਲਾਲਚ ਦੀ, ਉਹਦੇ ਤੋਂ ਹੀ ਨਿਕਲਦੀ ਆ, ਤੇ ਬਹੁਤ ਸਾਰੇ ਲੋਕ ਇਨਸਾਨ ਦੀ ਇਸ ਕਮਜ਼ੋਰੀ ਦਾ ਸ਼ਿਕਾਰ ਹੋ ਜਾਂਦੇ। ਤਾਂ ਫਿਰ ਕੀ ਹੋਵੇ ਕਿ ਇਸ ਸਾਰੀ ਦੀ ਸਾਰੀ ਚੀਜ਼ ਨੂੰ ਕੰਟਰੋਲ ਕਰਨ ਦੇ ਲਈ ਇੱਕ ਇਨਸਾਨ ਦੀ ਥਾਂ ਦੇ ਉੱਤੇ A I ਨੂੰ ਬਿਠਾ ਦਿੱਤਾ ਜਾਵੇ। ਇਹੀ ਚੀਜ਼ ਕੀਤੀ ਗਈ ਆ ਅਲਬਾਨੀਆ ਦੇ ਵਿੱਚ। ਅਲਬਾਨੀਆ ਦੇ ਪ੍ਰਾਈਮ ਮਿਨਿਸਟਰ ਈਦੀ ਰਾਮਾ ਦੇ ਅਕੋਰਡਿੰਗ, ਜਿਹੜਾ ਇਹਨਾਂ ਦਾ ਇਹ ਨਵਾਂ ਥਾਪਿਆ ਹੋਇਆ ਮਿਨਿਸਟਰ ਆ, ਆਲਰੇਡੀ ਇਹ ਅਲਬਾਨੀਆ ਦੇ ਛੱਤੀ ਹਜ਼ਾਰ ਡਾਕੂਮੈਂਟਸ ਨੂੰ ਤਿਆਰ ਕਰ ਚੁੱਕਿਆ ਅਲੱਗ-ਅਲੱਗ ਲੋਕਾਂ ਦੇ। ਤੇ ਹੁਣ ਈਦੀ ਰਾਮਾ ਦੇ ਅਕੋਰਡਿੰਗ ਅਲਬਾਨੀਅਨ ਗਵਰਨਮੈਂਟ ਇਸ ਚੀਜ਼ ਦੇ ਵੱਲ ਕਦਮ ਵਧਾ ਰਹੀ ਆ ਕਿ ਆਪਣੇ ਕੰਟਰੀ ਨੂੰ ਪੂਰੀ ਤਰ੍ਹਾਂ ਦੇ ਨਾਲ ਕਰਪਸ਼ਨ ਫ੍ਰੀ ਕਰ ਦੇਣਾ। ਫਿਲਹਾਲ ਦੀ ਅਲਬਾਨੀਆ ਦੀ ਕਰਪਸ਼ਨ ਦੇ ਰੇਟ ਨੂੰ ਦੇਖਦੇ ਹੋਏ ਇੱਕ ਲੀਡਰ ਦੇ ਦੁਆਰਾ ਦਿੱਤਾ ਗਿਆ ਬਿਆਨ ਹੀ ਲੱਗ ਰਿਹਾ ਕਿਸ ਹੱਦ ਤੱਕ ਇਹ ਵਾਲਾ A I the minister Albania ਦੀ ਇਸ ਕਰਪਸ਼ਨ ਨੂੰ ਰੋਕ ਸਕਦਾ, ਇਹ ਗੱਲ ਸਿਰਫ ਹਾਲੇ ਭਵਿੱਖ ਦੇ ਵਿੱਚ ਲੁਕੀ ਹੋਈ ਆ। ਅਗਲੀ ਚੀਜ਼, ਈਦੀ ਰਾਮਾ ਨੇ ਜਦੋਂ ਉਹਨਾਂ ਤੋਂ ਇਸ ਚੀਜ਼ ਦੇ ਬਾਰੇ ਚ ਕੁਐਸਚਨ ਕੀਤਾ ਗਿਆ ਕਿ ਕਿਉਂਕਿ ਇਸ ਚੀਜ਼ ਨੂੰ ਵੀ ਕੰਟਰੋਲ ਤਾਂ ਕਰਨਗੇ ਕਿਤੇ ਨਾ ਕਿਤੇ ਜਾ ਕੇ ਇਨਸਾਨ ਹੀ, ਤਾਂ ਇਨਸਾਨ ਦੀ ਇਸ ਮਿਨਿਸਟਰ ਦੇ ਕੰਮ ਕਰਨ ਦੇ ਪੂਰੇ ਸਿਸਟਮ ਦੇ ਵਿੱਚ ਕਿੰਨੀ ਕੁ ਜ਼ਿਆਦਾ ਦਖਲਅੰਦਾਜ਼ੀ ਰਹੂਗੀ ਤੇ ਕਿੰਨਾ ਕੁ ਇਹਨੂੰ ਆਮ ਜਿਹੜੇ ਉਥੋਂ ਦੇ ਭ੍ਰਿਸ਼ਟ ਲੀਡਰ ਨੇ ਉਹ ਕਿੰਨਾ ਕੁ ਇਹਨੂੰ ਮੈਨੀਪੂਲੇਟ ਕਰ ਸਕਦੇ ਆ, ਇਹਦੇ ਬਾਰੇ ਦੇ ਵਿੱਚ ਈਦੀ ਰਾਮਾ ਕੋਈ ਖਾਸ ਵਧੀਆ ਜਵਾਬ ਨਹੀਂ ਦੇ ਸਕੇ। ਪਰ ਫਿਰ ਵੀ ਕਮ ਸੇ ਕਮ ਇਹ ਕਿਹਾ ਜਾ ਸਕਦਾ ਕਿ ਟੈਕਨੋਲੋਜੀ ਦੇ ਖੇਤਰ ਦੇ ਵਿੱਚ ਤੇ ਇਨਸਾਨ ਦੇ ਰਹਿਣ ਸਹਿਣ ਦੇ ਤਰੀਕੇ ਦੇ ਵਿੱਚ ਇਹ ਵਾਲਾ ਕਦਮ ਇੱਕ ਬਹੁਤ ਹੀ ਜ਼ਿਆਦਾ ਵੱਡਾ ਕਦਮ ਆ, ਜਦੋਂ ਪਹਿਲੀ ਵਾਰ ਇਨਸਾਨਾਂ ਨੂੰ, ਜਿਹੜੇ ਕਿ ਹਜ਼ਾਰਾਂ ਸਾਲਾਂ ਤੋਂ ਰਾਜੇ ਰਾਣੀਆਂ ਮੰਤਰੀਆਂ ਦੇ ਅਧੀਨ ਰਹਿੰਦੇ ਰਹੇ ਆ, ਇਨਸਾਨਾਂ ਦੇ ਅਧੀਨ ਰਹਿੰਦੇ ਰਹੇ ਆ, ਪਹਿਲੀ ਵਾਰੀ ਇਨਸਾਨਾਂ ਦੇ ਨਾਲ ਰਿਲੇਟਡ ਡਿਸੀਜਨ ਸਰਕਾਰੀ ਤੌਰ ਦੇ ਉੱਪਰ ਲਏ ਜਾਣਗੇ ਆਰਟੀਫੀਸ਼ੀਅਲ ਇੰਟੈਲੀਜੈਂਸੀ ਦੁਆਰਾ।